ਕਿੰਨੇ ਸਾਰੇ ਤੁਸੀਂ ਦਿਲ ਭੇਜ ਰਹੇ ਹੋ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਦਿਲ ਬਹੁਤ ਬਹੁਤ ਪਿਆਰ ਹੈਪੀ ਦੀਵਾਲੀ ਦੀਵਾਲੀ ਦੀ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕੋਚ ਰੋ ਪਟਾਕੇ ਧਿਆਨ ਨਾਲ ਚਲਾਓ ਬਾਈ ਪਲੀਜ਼ ਇੱਕ ਸ਼ੌਰਟ ਆਊਟ ਬਾਈ ਸ਼ੌਰਟ ਆਊਟ ਦਿਨ ਸ਼ੌਰਟ ਆਊਟ ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ ਮੇਰੀ ਫੇਵਰਟ ਫੇਵਰਟ ਤਿਉਹਾਰ ਮੇਰਾ ਦੀਵਾਲੀ ਅ ਸਿਗਾ ਮਣ ਕੇ ਜਦੋਂ ਮੈਂ ਫਿਰ ਘਰ ਦੇ ਤੋਂ ਕੱਲਾ ਹੋ ਗਿਆ ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ ਮੈਂ ਉਦਾਸ ਹੋ ਗਿਆ ਹੀ ਫਿਰ ਫਿਰ ਮਣ ਕੇ ਮਨਾਈ ਨਹੀਂ ਦੀਵਾਲੀ ਉਹ ਤਾਂ ਮਨ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ ਪਟਾਕੇ ਚਲਾਉਣੇ ਮੈਨੂੰ ਮੀ ਨਾ ਮੀ ਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣਾ ਪਦਾ ਵੀ ਦਿਵਾਲੀ ਆਉਂਗੀ ਟਾਕੇ ਚਲਾਵਾਂਗੇ ਫਿਰ ਅਹੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਰਜੀ ਮਹਾਰਾਜ ਦਾ ਇੱਕ ਅ ਸ਼ਿਵਾਲਿਆ ਉੱਥੇ ਜਾ ਕੇ ਦਿਨ ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ ਫੇਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਨੇ ਉਹ ਨਾ ਪੂਰਾ ਜਿਹੜਾ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੁੰਦਾ ਸੀ ਪਹਿਲਾਂ ਦੀਵੇ ਜਗਾਉਣੇ ਫਿਰ ਘਰੇ ਆ ਕੇ ਵੇਠ ਹੋਣਾ ਕਿ ਉਹਨੂੰ ਟਾਕੇ ਚਲਾਵਾਂਗੇ ਫਿਰ ਜਿਹੜੇ ਸਾਡੇ ਤੋਂ ਉਮਰ ਜ਼ ਵੱਡੇ ਹੁੰਦੇ ਸੀ ਤੇਰੇ ਬਾਹਰੋਂ ਆਏ ਹੁੰਦੇ ਸੀ ਬਿਲਾਤੀਏ ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ ਫਿਰ ਆਪਰੇ ਚਲਾ ਕੇ ਸੀ ਉਹਨਾਂ ਨਾਲ ਦੇਖੀ ਜਾਣਾ ਬਈ ਯਾਰ ਸਾਨੂੰ ਕੀ ਦੋਗੇ ਥੋੜੇ ਯਾਰ ਅਸੀਂ ਚਲਾ ਲਈ ਵਾਹ ਫੇਵਰਿਟ ਤਿਵਾਰ ਸੀ ਮੇਰਾ ਯਾਰ ਦੀਵਾਲੀ ਯਾਰ ਤੇ ਹੁਣ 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 ਪਟਾਕਿਆਂ ਤੋਂ ਡਰ ਜਲਾ ਲਾ ਛੱਡੋ ਪ੍ਰੇਤਾ ਨੂੰ ਪਰ ਦੀਵਾਲੀ ਇਜ਼ ਮਾਈ ਫੇਵਰਿਟ ਕੀ ਕਹਿੰਦੇ ਨੇ ਲੋਕ ਪੁਲਿਟਿਡ ਪੈਸਟਿਵਲ ਪੈਸਟਿਵਲ ਹੀ ਹੁੰਦਾ ਨਾ ਹਾਂ ਪੈਸਟਿਵਲ ਹੁੰਦਾ ਨਾ ਪੈਸਟਿਵਲ ਪੰਜਾਬ 95 50 95 ਹੁਣ ਦਿਆਈ ਤੇ ਲਾ ਲਿਆ ਪੂਰਾ ਜੋੜ ਜੇ ਮੈਂ ਪ੍ਰੋਡਿਊਸਰ ਹੁੰਦਾ ਤਾਂ ਮੈਂ ਕੱਢ ਵੀ ਦਿੰਦਾ ਹੁਣ ਨਾ ਮੈਂ ਪ੍ਰੋਡਿਊਸਰ ਨਾ ਮੈਂ ਡਾਇਰੈਕਟਰ ਮੈਂ ਕਰਨ ਚ ਕੰਮ ਕੀਤਾ ਰਾਈ ਆਪਾਂ ਪੂਰਾ ਜੋਰ ਲਾਇਆ ਪਰ ਬੰਦੇ ਦੇ ਹੱਥ ਹੈ ਨਹੀਂ ਹੋ ਜਾਏ ਗੱਲਾਂ ਹੀ ਆ ਬ్రో ਇਸ ਤੋਂ ਤੋਂ ਉੱਪਰ ਹੈ ਨਹੀਂ ਬੰਦਾ ਯਾਰ ਕੀ ਕਰੀਏ ਬਾਜੀ ਕੰਗਣਾ ਦਾ ਯਾਰ ਕੰਗਣਾ ਦਾ ਹਾਲ ਕੰਗਣਾ ਨੂੰ ਪਤਾ ਹੋਊਗਾ ਯਾਰ ਸਾਡਾ ਆਪਣਾ ਕਿਸੇ ਨਾਲ ਕੋਈ ਬੈਰ ਬਰੋਧ ਨਹੀਂ ਹੈ ਸਾਰਾ ਨੂੰ ਪਿਆਰ ਸਤਿਕਾਰ ਹੀ ਹੈ ਉਕੇ ਵੀ ਜਦੋਂ ਪੰਜਾਬ ਤੇ ਗੱਲ ਆ ਜਾਂਦੀ ਹੈ ਫਿਰ ਹੁੰਦਾ ਆਪਾਂ ਦਾ ਕਿਸੇ ਦਾ ਵਿਰੋਧ ਨਹੀਂ ਹੈ ਬਾਈ ਜੀ ਬਾਈ ਜਸਵੰਤ ਸਿੰਘ ਕਾਲੜਾ ਦੀ ਮੂਵੀ ਤਾਂ ਬਹੁਤ ਵਧੀਆ ਬੜੀ ਹੋਈ ਆ ਬਾਈ ਦੇਖੋ ਟਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਨੇ ਤੇ ਯਾਰ 4-5 ਸਾਲ ਹਨੀ ਭਾਈ ਨੇ ਲਾਏ ਆ ਤੇ ਉਸ ਤੋਂ ਬਾਅਦ 2-3 ਸਾਲ ਫਿਲਮ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘਟੋ ਘਟ ਮਿਲਦਾ 6-7 ਸਾਲ ਚਲੇ ਗਿਆ ਯਾਰ ਇਸ ਫਿਲਮ ਦੇ ਪਿੱਛੇ ਕਿਸੇ ਫਿਲਮ ਨੂੰ 6-7 ਸਾਲ ਦੇ ਲੈਣੇ ਬਹੁਤ ਵੱਡੀ ਗੱਲ ਆ ਬਾਈ ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ 2 ਸਾਲ ਸ਼ੂਟ ਮੇਰੇ 2 ਸਾਲ ਅਹੀਂ ਲੱਗੇ ਪਰ ਕਾਲੜਾ ਸਾਹਿਬ ਦੀ ਕੁਰਬਾਨੀ ਐਡੀ ਵੱਡੀ ਆ ਉਹਦੇ ਮਰੇ ਤਾਂ ਹੈ ਨਾ ਉਹਦੇ ਬਰਾਬਰ ਵੀ ਨਹੀਂ ਹੈਗਾ ਉਹਨਾਂ ਦੇ ਪੈਰਾਂ ਦੇ ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ ਔਰ ਕਿਸੇ ਦੀ ਫਿਲਮ ਇਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ ਹੈ ਨਾ ਉਹਦੇ ਇਧਰ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ ਉਹਨੂੰ ਕਦੋਂ ਇੰਗਲਿਸ਼ ਹੁਣ ਦਿੰਦੇ ਤੁਸੀਂ ਮੈਂ ਤਾਂ ਬੋਲਣਾ ਨਹੀਂ ਚਾਹਦਾ ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ ਹੈ ਨਾ ਸਾਲੇ ਤੱਕਾ ਕਰਦੇ